ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ, ਸਾਹਮਣੇ ਬੋਰਡ ਲੱਗਿਆ, ਭ੍ਰਸ਼ਟਾਚਾਰ ਮੁਕਤ ਪੰਜਾਬ, ਸਰਕਾਰ ਨੇ ਨਿਭਾਇਆ ਵਾਅਦਾ, ਗ੍ਰਿਫਤਾਰੀਆਂ 300 ਤੋਂ ਜ਼ਿਆਦਾ, ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਅੱਗੇ ਨੰਬਰ ਦਿੱਤਾ ਹੋਇਆ ਹੈ। ਤੇ ਬਿਲਕੁਲ ਬੋਰਡ ਦੇ ਸਾਹਮਣੇ ਤੁਹਾਨੂੰ ਅਸੀਂ ਸੜਕ ਦੇ ਹਾਲਾਤ ਦਿਖਾਵਾਂਗੇ। ਇੱਥੇ ਵੀ ਸਾਨੂੰ ਕਾਲ ਆਈ ਸੀ ਵੀ ਖਬਰ ਇਦਾਂ ਇਸ ਕਰਕੇ। ਬਾਬੂ ਜੀ, ਕੀ ਕਹੋਗੇ, ਸੜਕ ਇੱਥੇ ਬਣਾਈ ਗਈ ਹੈ ਤਾਂ ਜੀ ਇਹ?
ਤੁਸੀਂ ਦੇਖ ਹੀ ਰਹੇ ਹੋ ਸਭ ਕੁਝ, ਅਸੀਂ ਕੀ ਕਹਿਣਾ।
ਕਦੋਂ ਕੁ ਬਣੀ ਸੀ ਸੜਕ ਜੀ ਇਹ?
ਆਹ ਮੇਰੇ ਹਿਸਾਬ ਨਾਲ 15-20 ਦਿਨ ਪਹਿਲੇ ਬਣੀ ਹੈ ਜੀ।
15-20 ਦਿਨ ਪਹਿਲੇ।
ਹਾਂਜੀ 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 ਹਾਂਜੀ।
ਤਾਂ ਇੱਥੇ ਵੀ 15-20 ਦਿਨ ਪਹਿਲਾਂ, ਜਿਵੇਂ ਬਾਊ ਜੀ ਦੱਸ ਰਿਹਾ, 15-20 ਦਿਨ ਹੋਏ ਨੇ। ਹਾਂਜੀ।
ਆਹ ਦੇਖੋ, ਮੈਂ ਕਹਿੰਦਾ ਪੈਸੇ ਤਾਂ ਚਾਰਜ ਕਰਦੇ ਨੇ ਲੁੱਕ ਨਾਲ, ਮੈਂ ਕਹਿੰਦਾ ਇਹ ਥੁੱਕ ਨਾਲ ਹੀ ਬਣਾਈ ਸਾਰੀ ਸੜਕ।
ਤਾਂ ਨਵੀਂ ਸੜਕ ਨਹੀਂ ਲੱਗ ਰਹੀ, ਤਾਂ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਰੋੜੀ ਹੈ ਇੱਧਰ ਖਿਲਰੀ ਨਜ਼ਰ ਆ ਰਹੀ ਹੈ। ਅਰਬਨ ਅਸਟੇਟ ਫੇਸ 1 ਦੀ ਹੈ ਇਹ, ਜਿੱਥੇ ਕੁਝ ਹੀ ਦਿਨ ਪਹਿਲਾਂ ਜਿਹੜੀ ਇਹ ਸੜਕ ਬਣਾਈ ਗਈ ਸੀ। ਇੱਥੋਂ ਸੜਕ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਏ ਨੇ ਵੀ ਕਿਸ ਤਰੀਕੇ ਨਾਲ। ਮੈਂ ਤੁਹਾਨੂੰ ਹੋਰ ਥੋੜਾ ਅੱਗੇ ਲੈ ਕੇ ਜਾਵਾਂਗੇ। ਨੁੱਕਰਾਂ ਛੱਡ ਦਿੰਦੇ ਨੇ। ਅਸਲੀਅਤ ਤਾਂ ਇਹ ਹੈ ਵੀ ਨੁੱਕਰਾਂ ਤੋਂ ਹੀ ਜਿਹੜੀ ਸੜਕ ਹੈ ਉਹ ਭੁਰਨੀ ਸ਼ੁਰੂ ਹੁੰਦੀ ਹੈ ਤੇ ਉਹ ਜਿਹੜਾ ਨੁੱਕਰ ਤੋਂ ਲੈ ਕੇ ਦੂਜੀ ਨੁੱਕਰ ਤੱਕ ਭੋਰ ਦਿੰਦੀ ਹੈ। ਆ ਇੱਥੋਂ ਤੁਸੀਂ ਨੁੱਕਰ ਚੱਕ ਸਕਦੇ ਹੋ, ਇੱਥੋਂ ਤੁਸੀਂ ਦੇਖ ਸਕਦੇ ਹੋ। Rajdhani TV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਤੁੰਨਾ। ਜਿਵੇਂ ਕਿ ਸਭ ਨੂੰ ਪਤਾ ਹੈ, ਸ਼ਹਿਰ ਦੇ ਵਿੱਚ ਵੱਖ-ਵੱਖ ਸੜਕਾਂ ਨੂੰ ਲੈ ਕੇ ਵਾਰ-ਵਾਰ ਖਬਰਾਂ ਸਾਹਮਣੇ ਆਉਂਦੇ ਨੇ ਕਿ ਜਿਹੜੀਆਂ ਠੇਕੇਦਾਰਾਂ ਵੱਲੋਂ ਖਬਰਾਂ ਜਿਹੜੀਆਂ ਸੜਕਾਂ ਨੇ ਉਹ ਸਹੀ ਨਹੀਂ ਬਣਾਈ ਜਾਂਦੀਆਂ। ਤੇ ਜਦੋਂ ਠੇਕੇਦਾਰ ਸੜਕ ਸਹੀ ਨਹੀਂ ਬਣਾਉਂਦਾ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਠੇਕੇਦਾਰ ਦੀ ਅਣਗਹਿਲੀ ਹੈ, ਪਰ ਜਿਹੜੀ ਗੱਲ ਹੈ ਉਹ ਸਾਰੀ ਸਰਕਾਰ ਤੇ ਆ ਕੇ ਡਿੱਗ ਪੈਂਦੀ ਹੈ, ਐਮਐਲਏ ਡਿੱਗ ਪੈਂਦੇ ਵੀ ਐਮਐਲਏ ਸਹੀ ਕੰਮ ਨਹੀਂ ਕਰਵਾ ਰਿਹਾ। ਜਦੋਂ ਕਿ ਜੇ ਮੰਨਿਆ ਜਾਵੇ ਤਾਂ ਗਲਤੀ ਜਿੱਥੇ ਠੇਕੇਦਾਰ ਦੀ ਹੈ, ਉੱਥੇ ਜਿਹੜੇ ਨਿਗਮ ਅਧਿਕਾਰੀ ਨੇ ਉਹਨਾਂ ਦੀ ਗਲਤੀ ਬਣਦੀ ਹੈ। ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ, ਸਾਹਮਣੇ ਬੋਰਡ ਲੱਗਿਆ, ਭ੍ਰਸ਼ਟਾਚਾਰ ਮੁਕਤ ਪੰਜਾਬ, ਸਰਕਾਰ ਨੇ ਨਿਭਾਇਆ ਵਾਅਦਾ, ਗ੍ਰਿਫਤਾਰੀਆਂ 300 ਤੋਂ ਜ਼ਿਆਦਾ, ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਅੱਗੇ ਨੰਬਰ ਦਿੱਤਾ ਹੋਇਆ ਹੈ। ਤੇ ਬਿਲਕੁਲ ਬੋਰਡ ਦੇ ਸਾਹਮਣੇ ਤੁਹਾਨੂੰ ਅਸੀਂ ਸੜਕ ਦੇ ਹਾਲਾਤ ਦਿਖਾਵਾਂਗੇ। ਆ ਤੁਸੀਂ ਥੱਲੇ ਦੇਖ ਸਕਦੇ ਹੋ, ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ, ਇਹ ਕੁਝ ਕੁ ਹੀ ਦਿਨ ਹੋਏ ਨੇ ਇਹ ਸੜਕ ਬਣੀ ਹੈ। ਅਰਬਨ ਅਸਟੇਟ ਜਿਹੜੀ ਮਾਰਕੀਟ ਹੈ ਉਹਦੀ, ਇਹ ਅਰਬਨ ਅਸਟੇਟ ਫੇਸ 1 ਦੀ ਮਾਰਕੀਟ ਹੈ ਜਿੱਥੇ ਇਹ ਸੜਕ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਸੜਕ ਦੇ ਕੀ ਨੇ, ਕਿਉਂਕਿ ਲਗਾਤਾਰ ਸੜਕਾਂ ਨੂੰ ਲੈ ਕੇ ਖਬਰਾਂ ਆ ਰਹੀਆਂ ਨੇ। ਇੱਥੇ ਵੀ ਸਾਨੂੰ ਕਾਲ ਆਈ ਸੀ ਵੀ ਖਬਰ ਇਦਾਂ ਇਸ ਕਰਕੇ। ਬਾਬੂ ਜੀ, ਕੀ ਕਹੋਗੇ, ਸੜਕ ਇੱਥੇ ਬਣਾਈ ਗਈ ਹੈ ਤਾਂ ਜੀ ਇਹ?
ਤੁਸੀਂ ਦੇਖ ਹੀ ਰਹੇ ਹੋ ਸਭ ਕੁਝ, ਅਸੀਂ ਕੀ ਕਹਿਣਾ।
ਕਦੋਂ ਕੁ ਬਣੀ ਸੀ ਸੜਕ ਜੀ ਇਹ?
ਆਹ ਮੇਰੇ ਹਿਸਾਬ ਨਾਲ 15-20 ਦਿਨ ਪਹਿਲੇ ਬਣੀ ਹੈ ਜੀ।
15-20 ਦਿਨ ਪਹਿਲੇ।
ਹਾਂਜੀ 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 ਹਾਂਜੀ।
ਤਾਂ ਇੱਥੇ ਵੀ 15-20 ਦਿਨ ਪਹਿਲਾਂ, ਜਿਵੇਂ ਬਾਊ ਜੀ ਦੱਸ ਰਿਹਾ, 15-20 ਦਿਨ ਹੋਏ ਨੇ। ਹਾਂਜੀ।
ਆਹ ਦੇਖੋ, ਮੈਂ ਕਹਿੰਦਾ ਪੈਸੇ ਤਾਂ ਚਾਰਜ ਕਰਦੇ ਨੇ ਲੁੱਕ ਨਾਲ, ਮੈਂ ਕਹਿੰਦਾ ਇਹ ਥੁੱਕ ਨਾਲ ਹੀ ਬਣਾਈ ਸਾਰੀ ਸੜਕ ਸਮਝ ਨਹੀਂ ਆ ਰਹੀ ਜੀ, ਇਹ ਬੜੇ ਸੋਚਣ ਦਾ ਕੰਮ ਹੈ।
ਜੀ।
ਕਿ ਆਪਾਂ ਇੰਨੇ ਵੱਡੇ ਸ਼ਹਿਰ ਹੀ ਰਹਿੰਦੇ ਆ, ਮਹਾਨਗਰ ਬਣਾਤਾ ਉੱਥੇ, ਇਹ ਸੜਕਾਂ ਦਾ ਇਹ ਹਾਲ ਹੈ।
ਜੀ, ਤਾਂ ਭਾਵਾਂ ਕਿ ਮੈਂ ਇੱਕ ਹੋਰ ਚੀਜ਼ ਦੱਸ ਦਿੰਦਾ।
15-20 ਦਿਨ ਹੋਏ ਜੀ ਬਣੇ ਹੋਏ ਨੇ ਔਰ 15-20 ਦਿਨ ਤੋਂ ਉੱਤੇ ਟਿਕਣੀ ਕੋਈ ਨਹੀਂ ਇਹਨੇ।
ਤਾਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਆ, ਪੂਰੀ ਮਾਰਕੀਟ ਦੇ ਵਿੱਚ ਸੜਕ ਬਣੀ ਹੈ ਤੇ ਬਾਕੀ ਜਗ੍ਹਾ ਸੜਕ ਠੀਕ ਹੈ, ਇੱਥੋਂ ਟੁੱਟਣੀ ਨਜ਼ਰ ਆ ਰਹੀ ਹੈ।
ਹਾਂਜੀ।
ਜਦੋਂ ਇੱਥੋਂ ਟੁੱਟਣੀ ਨਜ਼ਰ ਆਏਗੀ, ਇੱਥੋਂ ਟੁੱਟੇਗੀ ਸੜਕ ਆ। ਤੁਸੀਂ ਇੱਥੇ ਜਦੋਂ ਸੜਕ ਹਿੱਲਣੀ ਹੈ ਇੱਥੋਂ ਸਾਰੀ, ਉੱਪਰ ਦੇਖੋ ਸਰਫੇਸ ਜਿਹੜਾ ਇਹਦਾ ਪ੍ਰੋਪਰ ਤਰੀਕੇ ਨਾਲ ਲਗਾਇਆ ਨਹੀਂ ਗਿਆ ਤੇ ਟੁੱਟਣੀ ਟੁੱਟਣੀ ਪੂਰੀ ਮਾਰਕੀਟ ਨੇ ਜਿਹੜੀ ਸੜਕ ਹੈ ਉਹ ਤਬਾਹ ਕਰ ਦੇਣੀ ਹੈ। ਤਾਂ ਗੱਲ ਫਿਰ ਉੱਥੇ ਆਉਂਦੀ ਹੈ ਵੀ ਜਦੋਂ ਗੱਲ ਸੜਕ ਦੀ ਬਣਾਉਣ ਦੀ ਆਉਂਦੀ ਹੈ ਤਾਂ ਲੋਕ ਸਮਝ ਰਹੇ ਨੇ ਵੀ ਸ਼ਾਇਦ MLA ਦੀ ਗਲਤੀ ਹੈ, ਸਰਕਾਰ ਦੀ ਗਲਤੀ ਹੈ। ਅਸੀਂ ਹਰੇਕ ਜਗ੍ਹਾ ਸਰਕਾਰ ਜਾਂ MLA ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਕਈ ਜਗ੍ਹਾ ਤੇ ਸਰਕਾਰੀ ਅਧਿਕਾਰੀ ਜ਼ਿੰਮੇਵਾਰ ਹੁੰਦੇ ਨੇ, ਕਈ ਜਗ੍ਹਾ ਕੀ ਹਰ ਜਗ੍ਹਾ ਸਰਕਾਰੀ ਅਧਿਕਾਰੀ ਹੁੰਦੇ ਨੇ ਜ਼ਿੰਮੇਵਾਰ। ਸਰਕਾਰੀ ਅਧਿਕਾਰੀ ਨੂੰ ਡਿਊਟੀ ਕਿਸ ਚੀਜ਼ ਦੀ ਦਿੱਤੀ ਜਾਂਦੀ ਹੈ? ਇਸ ਚੀਜ਼ ਦੀ ਵੀ ਜਿਹੜਾ ਸਰਕਾਰ ਦਾ ਕੰਮ ਹੋ ਰਿਹਾ ਉਹਦੀ ਨਿਗਰਾਨੀ ਕੀਤੀ ਜਾਵੇ, ਠੇਕੇਦਾਰ ਕੀ ਕੰਮ ਕਰਦਾ ਪਿਆ ਹੈ, ਕਿਸ ਤਰੀਕੇ ਦੀ ਸੜਕਾਂ ਬਣਾਉਂਦਾ ਪਿਆ ਉਹਦੀ ਨਿਗਰਾਨੀ ਕੀਤੀ ਜਾਵੇ। ਪਰ ਇੱਥੇ ਕੀ ਹੈ, ਅਫਸਰ ਜਿਹੜੇ ਆ ਦਫ਼ਤਰਾਂ ਵਿੱਚ ਬਹਿ ਕੇ ਹੁਕਮ ਜਾਰੀ ਕਰਦੇ ਨੇ ਤੇ ਜਿਹੜੇ ਦਫ਼ਤਰੀ ਹੁਕਮ ਨੇ ਉੱਦਾਂ ਹੀ ਰਹਿ ਜਾਂਦੇ ਨੇ। ਆ ਦੁਬਾਰਾ ਤੁਹਾਨੂੰ ਦਿਖਾਵਾਂਗੇ, ਆਹ ਸੜਕ ਤੁਸੀਂ ਦੇਖ ਸਕਦੇ ਹੋ। ਆ ਜਦੋਂ ਇੱਥੋਂ ਟੁੱਟਣੀ ਸ਼ੁਰੂ ਹੋਣੀ ਹੈ, ਹਲੇ ਮੀਂਹ ਨਹੀਂ ਪਏ ਹੈਗੇ, ਜਦੋਂ ਟੁੱਟਣੀ ਸ਼ੁਰੂ ਹੋਣੀ ਹੈ ਇੱਥੇ ਤੇ ਨੇ ਟੁੱਟਣੀ ਟੁੱਟਣੀ ਨੇ ਪੂਰੀ ਮਾਰਕੀਟ ਦੀ ਸੜਕ ਜਿਹੜੀ ਹੈ ਉਹ ਤਬਾਹ ਕਰ ਦੇਣੀ ਹੈ। ਸਵਾਲ ਤਾਂ ਇਹ ਨਹੀਂ ਵੀ ਇੱਥੇ ਸੜਕ ਟੁੱਟੀ ਤੇ ਬਾਕੀ ਸਹੀ ਬਣੀ ਹੈ, ਬਿਲਕੁਲ ਬਾਕੀ ਸਾਰੇ ਹਲੇ ਪ੍ਰੋਬਲਮ ਨਹੀਂ, ਪਰ ਹਾਲਾਂਕਿ ਜੇ ਦੇਖਿਆ ਜਾਵੇ ਤਾਂ ਲੈਵਲ ਨਹੀਂ ਹੈਗਾ ਸੜਕ ਦਾ, ਕੋਈ ਸੜਕ ਦਾ ਕੋਈ ਇੱਥੇ ਲੈਵਲ ਨਜ਼ਰ ਨਹੀਂ ਆ ਰਿਹਾ। ਤੁਸੀਂ ਦੇਖ ਰਹੇ ਹੋ ਕੈਮਰੇ, ਲੱਗਦਾ ਵੀ ਕੋਈ ਨਵੀਂ ਸੜਕ ਬਣੀ ਹੈ ਇਸ ਤਰੀਕੇ ਦੀ? ਇਹ ਤਾਂ ਨਵੀਂ ਸੜਕ ਨਹੀਂ ਲੱਗਦੀ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਰੋੜੀ ਹੈ ਇੱਧਰ ਖਿਲਰੀ ਨਜ਼ਰ ਆ ਰਹੀ ਹੈ। ਅਰਬਨ ਅਸਟੇਟ ਫੇਸ 1 ਦੀ ਹੈ ਇਹ, ਜਿੱਥੇ ਕੁਝ ਹੀ ਦਿਨ ਪਹਿਲਾਂ ਜਿਹੜੀ ਇਹ ਸੜਕ ਬਣਾਈ ਗਈ ਸੀ। ਇੱਥੋਂ ਸੜਕ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਏ ਨੇ ਵੀ ਕਿਸ ਤਰੀਕੇ ਨਾਲ। ਮੈਂ ਤੁਹਾਨੂੰ ਹੋਰ ਥੋੜ੍ਹਾ ਅੱਗੇ ਲੈ ਕੇ ਜਾਵਾਂਗੇ। ਨੁੱਕਰਾਂ ਛੱਡ ਦਿੰਦੇ ਨੇ। ਅਸਲੀਅਤ ਤਾਂ ਇਹ ਹੈ ਵੀ ਨੁੱਕਰਾਂ ਤੋਂ ਹੀ ਜਿਹੜੀ ਸੜਕ ਹੈ ਉਹ ਭੁਰਨੀ ਸ਼ੁਰੂ ਹੁੰਦੀ ਹੈ ਤੇ ਉਹ ਜਿਹੜਾ ਨੁੱਕਰ ਤੋਂ ਲੈ ਕੇ ਦੂਜੀ ਨੁੱਕਰ ਤੱਕ ਭੋਰ ਦਿੰਦੀ ਹੈ। ਆ ਇੱਥੋਂ ਤੁਸੀਂ ਨੁੱਕਰ ਚੱਕ ਸਕਦੇ ਹੋ, ਇੱਥੋਂ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਤਰੀਕੇ ਨਾਲ, ਪ੍ਰੋਪਰ ਵੇ ਨਾਲ ਉਹਨੂੰ ਕੀਤਾ ਨਹੀਂ ਗਿਆ ਸੈੱਟ। ਤੁਸੀਂ ਦੇਖ ਸਕਦੇ ਹੋ ਬਜਰੀ ਨਿਕਲਣੀ ਸ਼ੁਰੂ ਹੋ ਗਈ ਹੈ। ਸਵਾਲ ਇਹੀ ਹੈ, ਵਹੀਕਲ ਇੱਥੇ ਤੱਕ ਆਉਂਦੇ ਨੇ, ਤੁਹਾਨੂੰ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਨਾਲ, ਵਹੀਕਲ ਇੱਥੇ ਤੱਕ ਉੱਪਰ ਤੱਕ ਆਉਂਦੇ ਨੇ, ਸਾਰੀ ਪਾਰਕਿੰਗ ਇੱਥੇ ਹੁੰਦੀ। ਜਦੋਂ ਪਾਰਕਿੰਗ ਇੱਥੇ ਹੋਏਗੀ ਤਾਂ ਜਿਹੜੇ ਵਹੀਕਲ ਆਉਣਗੇ ਉਹਦੇ ਨਾਲ ਜਿਹੜੀ ਸੜਕ ਹੈ ਹੋਰ ਖਿਲਰਨੀ ਜਿਹੜੀ ਹੈ ਉਹਨੂੰ ਕੋਈ ਰੋਕ ਨਹੀਂ ਸਕਦਾ। ਉਹ ਬਿਲਕੁਲ ਖਿਲਰੇਗੀ ਤੇ ਖਿਲਰਦੀ ਖਿਲਰਦੀ ਸੜਕ ਪੂਰੀ ਤਰ੍ਹਾਂ ਨਾਲ ਜਿਹੜੀ ਹੈ ਉਹ ਖਤਮ ਹੋ ਜਾਏਗੀ। ਸਵਾਲ ਫਿਰ ਇਹੀ ਬਣਦਾ, ਭਾਵੇਂ ਅਸੀਂ ਘੁਮਾਰ ਮੰਡੀ ਜਸਵੰਤ ਨਗਰ ਵਾਲੀ ਗੱਲ ਕੀਤੀ ਜਾਵੇ, ਪੱਖੋਵਾਲ ਰੋਡ ਦੀ ਗੱਲ ਕੀਤੀ ਜਾਵੇ, ROB ਦੀ ਗੱਲ ਕੀਤੀ ਜਾਵੇ ਜਾਂ ਇੰਪਰੂਵਮੈਂਟ ਟਰਸਟ ਦੇ ਅੰਡਰ ਜਿਹੜੀ ਸੜਕ ਬਣੀ ਉਹਦੀ ਗੱਲ ਕੀਤੀ ਜਾਵੇ, ਤਾਂ ਤਮਾਮ ਸੜਕਾਂ ਉੱਤੇ ਦਿੱਕਤ ਇਹੀ ਸੀ ਵੀ ਸੜਕਾਂ ਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਮਾਲ ਹੈ ਉਹ ਨਹੀਂ ਪਾਇਆ ਗਿਆ। ਇੱਥੇ ਕਿੰਨਾ ਮਾਲ ਪਾਇਆ, ਕੀ ਪਾਇਆ, ਇਹ ਵੱਡਾ ਜਾਂਚ ਦਾ ਵਿਸ਼ਾ ਬਣਦਾ ਹੈ, ਕਿਉਂਕਿ ਹਲੇ ਮੀਂਹ ਨਹੀਂ ਪਏ ਹੈਗੇ। ਜਦੋਂ ਮੀਂਹ ਪੈਣਗੇ ਤਾਂ ਸੜਕ ਦੇ ਹਾਲਾਤ ਕੀ ਹੋਣਗੇ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਵੀ ਹਲੇ ਸੜਕ ਬਣੀ ਨੂੰ ਕੁਝ ਕੁ ਹੀ ਦਿਨ ਪਹਿਲਾਂ, ਕੁਝ ਕੁ ਹੀ ਦਿਨ ਹੋਏ ਨੇ ਤੇ ਉੱਤੋਂ ਜਿਹੜੀ ਉੱਪਰਲੀ ਲੇਅਰ ਆ ਜਿਹੜੀ ਉਹ ਖਿਲਰਨੀ ਸ਼ੁਰੂ ਹੋ ਗਈ ਹੈ। ਆ ਤੁਸੀਂ ਦੇਖ ਸਕਦੇ ਹੋ ਉੱਪਰਲਾ ਜਿਹੜਾ ਮਾਲ ਹੈ ਉਹ ਖਿਲਰਨਾ ਸ਼ੁਰੂ ਹੋ ਗਿਆ। ਜਦੋਂ ਮੀਂਹ ਪ੍ਰੋਪਰ ਤਰੀਕੇ ਨਾਲ ਪੈ ਗਏ, ਸੜਕ ਦੇ ਹਾਲਾਤ ਕੀ ਹੋਣਗੇ, ਕਿੱਧਰ ਨੂੰ ਸੜਕ ਜਾਏਗੀ, ਵੱਡਾ ਸਵਾਲ ਬਣਿਆ ਹੋਇਆ। ਅੱਗੇ ਤੱਕ ਜੇ ਨੁੱਕਰ ਤੋਂ ਨੁੱਕਰ ਤੁਹਾਨੂੰ ਕਾਰਨਰ ਕਾਰਨਰ ਲੈ ਜਾਈਏ ਤਾਂ ਕਾਰਨਰ ਕਾਰਨਰ ਬਿਲਕੁਲ ਇਹੀ ਹੈ ਵੀ ਉੱਪਰ ਮਾਲ ਪਾ ਕੇ ਦੱਬ ਦਿੱਤਾ ਗਿਆ, ਬਿਲਕੁਲ ਦੱਬ ਕੇ ਉਹਨੂੰ ਇੱਕ ਹਿਸਾਬ ਨਾਲ ਉੱਤੇ ਪਰਤ ਪਾ ਦਿੱਤੀ ਗਈ ਹੈ ਵੀ ਸੜਕ ਬਣ ਗਈ ਹੈ, ਪਰ ਸੜਕ ਕਿੰਨੀ ਕੁ ਬਣੀ ਹੈ, ਕਿੰਨਾ ਕੁ ਮਾਲ ਪਾਇਆ ਗਿਆ, ਇਹ ਵੱਡਾ ਜਾਂਚ ਦਾ ਵਿਸ਼ਾ। ਤੇ ਇਸ ਵਾਸਤੇ ਜਿਹੜੇ ਨਿਗਮ ਦੇ ਅਧਿਕਾਰੀ ਨੇ ਉਹਨਾਂ ਨੂੰ ਜਾਗਣਾ ਚਾਹੀਦਾ ਹੈ, ਜਾਗ ਕੇ ਲੋਕਾਂ ਦੇ ਜਿਹੜੇ ਪੈਸੇ, ਟੈਕਸਾਂ ਦੇ ਪੈਸੇ ਆ, ਉਹਨਾਂ ਦੀ ਸਹੀ ਵਰਤੋਂ ਕਿਵੇਂ ਹੋਵੇ ਉਹਦੇ ਬਾਰੇ ਜ਼ਰੂਰ ਧਿਆਨ ਦੇਣਾ ਚਾਹੀਦਾ। ਜੇ ਸਾਹਮਣੇ ਭ੍ਰਸ਼ਟਾਚਾਰ ਮੁਕਤ ਦਾ ਬੋਰਡ ਲਾਇਆ ਗਿਆ ਤਾਂ ਉਹਦੇ ਉੱਤੇ ਅਮਲ ਵੀ ਹੋਣਾ ਚਾਹੀਦਾ। ਇਹ ਨਹੀਂ ਵੀ ਸਾਹਮਣੇ ਬੋਰਡ ਲੱਗਿਆ ਤੇ ਉਹਦੇ ਸਾਹਮਣੇ ਜਿਹੜੀ ਸੜਕ ਬਣੀ ਹੈ ਤੇ ਸੜਕ ਦੇ ਹਾਲਾਤ ਜਿਹੜੇ ਨੇ ਉਹ ਅਜਿਹੇ ਬਣੇ ਹੋਏ ਨੇ। ਤਾਂ ਲੋਕਾਂ ਵੱਲੋਂ ਕਾਲ ਲਗਾਤਾਰ ਕੀਤੇ ਜਾ ਰਹੇ। ਹੋਰ ਬਹੁਤ ਸੜਕਾਂ ਨੇ, ਸਮੇਂ ਦੀ ਕਮੀ ਹੁੰਦੀ ਹੈ, ਸਮੇਂ ਕਰਕੇ ਹਰ ਜਗ੍ਹਾ ਨਹੀਂ ਜਾਇਆ ਜਾ ਸਕਦਾ, ਪਰ ਜਿੱਥੇ ਜਿੱਥੇ ਸਮਾਂ ਮਿਲਦਾ ਸੀ ਜਾ ਕੇ ਜਿਹੜਾ ਸੱਚ ਹੈ ਉਹ ਜਿਹੜੇ ਖਾਸ ਤੌਰ ਤੇ ਠੇਕੇਦਾਰਾਂ ਤੇ ਅਫਸਰਾਂ ਦਾ ਸੱਚ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੇ ਨਾਲ ਅਸੀਂ ਭਾਵੇਂ ਇੱਥੋਂ ਹਲਕਾ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੱਧੂ ਨੇ, ਭਾਵੇਂ ਹੋਰ ਕਿਸੇ ਹਲਕੇ ਦੇ ਵਿਧਾਇਕ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗੇ ਵੀ ਆਪਣੇ ਠੇਕੇਦਾਰਾਂ ਅਤੇ ਜਿਹੜੇ ਤੁਹਾਡੇ ਅਫਸਰ ਹੈਗੇ ਨੇ, ਨਿਗਮ ਅਧਿਕਾਰੀ ਨੇ, ਉਹਨਾਂ ਉੱਤੇ ਨਕੇਲ ਜ਼ਰੂਰ ਕੱਸਣ, ਤਾਂ ਜੋ ਜਿਹੜੇ ਲੋਕਾਂ ਦੇ ਟੈਕਸਾਂ ਦੇ ਪੈਸੇ ਦੇ ਬਣਾਏ ਹੋਏ ਭਾਵੇਂ ਉਹ ਸੜਕਾਂ ਨੇ, ਭਾਵੇਂ ਇਮਾਰਤਾਂ ਨੇ, ਉਹਨਾਂ ਦੀ ਸਹੀ ਤਰੀਕੇ ਨਾਲ ਬਣਤਰ ਹੋਵੇ ਤਾਂ ਜੋ ਉਹ ਸਹੀ ਯੂਜ਼ ਵਿੱਚ ਆਵੇ ਤੇ ਲੰਬਾ ਸਮਾਂ ਚੱਲ ਸਕੇ। ਤਾਂ ਜੇਈ ਸਾਹਿਬ ਨਾਲ ਗੱਲਬਾਤ ਕਰਾਂਗੇ, ਦੇਖਦੇ ਹਾਂ ਇਸ ਮਾਮਲੇ ਤੇ ਕੀ ਕਹਿੰਦੇ ਆ ਜੀ। ਹੈਲੋ, ਜੇਈ ਰੁਪਿੰਦਰ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ।
ਜੇਈ ਸਾਹਿਬ ਸਤਿ ਸ਼੍ਰੀ ਅਕਾਲ, ਇੰਦਰਪਾਲ ਤੋਂ ਗੱਲ ਕਰ ਰਿਹਾ RajdhaniTV ਤੋਂ ਜੀ।
ਕਿੱਥੋਂ ਜੀ?
RajdhaniTV ਤੋਂ ਇੰਦਰਪਾਲ ਸਿੰਘ ਗੱਲ ਕਰ ਰਿਹਾ ਜੀ ਮੈਂ।
ਹਾਂਜੀ ਹਾਂਜੀ।
ਸਰ ਮੈਂ ਨਾ ਅਰਬਨ ਸਟੇਟ ਫੇਸ 1 ਵਾਲੀ ਮਾਰਕੀਟ 'ਚ ਖੜਾ ਇਸ ਟਾਈਮ।
ਹਾਂਜੀ।
ਇੱਥੋਂ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀ ਨਿਗਮ ਦੇ ਅਧੀਨ ਸੜਕਾਂ ਬਣਦੀਆਂ ਨੇ, ਉਹ ਸੜਕਾਂ ਦੇ ਹਾਲਾਤ ਬਹੁਤ ਮਾੜੇ ਨੇ। ਇੱਥੇ ਵੀ ਕੰਪਲੇਂਟ ਅਸੀਂ ਮੌਕੇ 'ਤੇ ਖੜ੍ਹੇ ਹਾਂ, ਜਿਹੜਾ ਸਰਫੇਸ ਹੈਗਾ ਵਾ ਸੜਕ ਦਾ ਉਹ ਉਖੜਨਾ ਸ਼ੁਰੂ ਹੋ ਗਿਆ ਜੀ ਇੱਥੇ।
ਅੱਛਾ ਜੀ।
ਤੇ ਉਹਦੇ ਬਾਰੇ ਤੁਹਾਡਾ ਲੈਣਾ ਸੀ, ਬਾਕੀ ਕੀ ਕਹੋਗੇ ਇਹਦੇ ਬਾਰੇ ਸਰ?
ਫੋਨ ਤੇ ਲੈਣੀ ਆ? ਫੋਨ ਤੇ ਇਨਫੋਰਮੇਸ਼ਨ ਲੈਣੀ ਆ?
ਜੀ ਸਰ, ਫੋਨ ਤੇ ਹੀ ਮੌਕੇ 'ਤੇ ਖੜਾ ਜੀ ਮੈਂ ਉੱਥੇ।
ਨਹੀਂ ਨਹੀਂ, ਮਿਲ ਕੇ ਮੈਂ ਦੱਸ ਦਿੰਦਾ, ਦੱਸੋ।
ਜੀ ਮੈਂ ਮੌਕੇ 'ਤੇ ਖੜਾ ਜੀ ਸਰ, ਸਰਫੇਸ ਜਿਹੜਾ ਉਖੜਨਾ ਸ਼ੁਰੂ ਹੋ ਗਿਆ ਵਾ ਸਾਈਡਾਂ ਤੋਂ ਜਿਹੜੀ ਬਜਰੀ
ਵੈਦਰ ਕਰਕੇ ਪ੍ਰੋਬਲਮ ਆਈ ਹੋਈ ਹੈ ਜੀ, ਕੋਈ ਨਹੀਂ, ਦੇਖ ਲੈਂਦੇ, ਚੈੱਕ ਕਰ ਲੈਂਦੇ ਕਿੱਥੋਂ ਖਰਾਬ ਹੋਇਆ, ਦੇਖ ਲੈਂਦੇ।
ਨਹੀਂ ਸਰ, ਸਾਰੇ ਆਲਮੋਸਟ ਸਾਰੀ ਉਹ ਖਰਾਬ ਲੱਗਦੀ ਹੈ ਜੀ ਇਹ।
ਇਹ ਕਿੱਥੋਂ ਲੱਗਦੇ? ਮੈਨੂੰ ਭੇਜਿਓ ਫੋਟੋ, ਕਿਹੜੀ ਕਹਿ ਰਹੇ ਹੋ, ਕਿੱਥੋਂ ਹੋ ਰਹੀ ਹੈ।
ਕਾਰਨਰ ਤਾਂ ਸਾਰੇ ਹੀ ਭੁਰਨੇ ਸ਼ੁਰੂ ਹੋ ਗਿਆ, ਸਰਫੇਸ ਉਖੜਨਾ ਸ਼ੁਰੂ ਹੋ ਗਿਆ ਜੀ ਇਹਦਾ। ਹੁਣ ਇੱਦਾਂ ਫੋਟੋ ਤੇ ਨਹੀਂ ਨਾ ਪਤਾ ਲੱਗਣਾ, ਵੀ ਮੌਕਾ ਦੇਖ ਲਓ ਜਾਂ ਤਾਂ।
ਚਲੋ ਮੌਕਾ ਤਾਂ ਮੈਂ ਦੇਖ ਲੈਂਦਾ, ਮੈਂ ਆਈ ਜਾਂਦਾ ਜੀ।
ਸਰ ਕੀ ਕੀ ਕਾਰਵਾਈ ਕੀ ਕਰੋਗੇ ਸਰ ਜੇ ਮੰਨ ਲਓ ਖਾਮੀਆਂ ਪਾਈ ਜਾਂਦੀ?
ਕਾਰਵਾਈ ਜੇ ਗਲਤ ਹੋਊਗਾ, ਠੇਕੇਦਾਰ ਖਿਲਾਫ ਕਾਰਵਾਈ ਹੋਊਗੀ, ਬਣਦੀ ਜਿਹੜੀ ਵੀ ਹੋਊਗੀ ਸਾਰੀ ਕਾਰਵਾਈ ਕਰਾਂਗੇ।
ਇਹ ਤੇ ਇਹਨੂੰ ਰਿਪੇਅਰ ਕਰਵਾਉਂਗੇ ਠੇਕੇ ਨੂੰ ਕਹਿ ਕੇ ਜੀ, ਫਿਰ ਇਹਨੂੰ ਰਿਪੇਅਰ ਕਰਵਾਇਆ ਜਾਊਗਾ?
ਪਟਾ ਕੇ ਕਰਵਾਵਾਂਗੇ ਬਾਈ ਜੀ, ਰਿਪੇਅਰ ਕਿਉਂ, ਪਟਵਾ ਕੇ ਕਰਵਾਵਾਂਗੇ।
ਪਟਵਾ ਕੇ ਕਰਵਾਉਂਗੇ। ਠੀਕ ਹੈ sir, thank you, thank you, thank you.
ਜੀ ਜੀ।
ਤਾਂ ਜੇਈ ਸਾਨੂੰ ਜੇਈ ਰੁਪਿੰਦਰ ਸਿੰਘ ਆ, ਤਾਂ ਉਹਨਾਂ ਦਾ ਕਹਿਣਾ ਵੀ ਮੌਕਾ ਦੇਖ ਕੇ ਜਾਵਾਂਗੇ, ਜੇ ਕੋਈ ਅਜਿਹੀ ਚੀਜ਼ ਪਾਈ ਗਈ ਤਾਂ ਇਹਨੂੰ ਪਟਵਾ ਕੇ ਦੁਬਾਰਾ ਬਣਵਾਵਾਂਗੇ। ਅਸੀਂ ਰਿਪੇਅਰ ਦੀ ਗੱਲ ਕਰਦੇ ਸੀ ਕਿਉਂਕਿ <clears throat> ਕਾਫੀ ਜਗ੍ਹਾ ਤੋਂ ਜੇ ਦੇਖਿਆ ਜਾਵੇ ਤਾਂ ਲੇਅਰ ਪਾਉਣ ਕਰਕੇ ਸੜਕ ਐਂ ਲੱਗਦੀ ਹੈ ਵੀ ਬਹੁਤ ਸਾਫ਼ ਹੈ, ਪਰ ਤੁਹਾਨੂੰ ਆਹ ਥੱਲੇ ਦਿਖਾਊਂਗਾ ਮੈਂ ਕੈਮਰਾਮੈਨ ਨੂੰ ਕਹੂੰਗਾ ਥੱਲੇ ਤੁਸੀਂ ਆਹ ਦੇਖ ਸਕਦੇ ਹੋ, ਆਹ ਚੀਜ਼ਾਂ ਨੂੰ ਬਰੀਕੀ ਨਾਲ, ਹਾਲਾਂਕਿ ਕੈਮਰੇ ਵਿੱਚ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਹੈਗੀਆਂ, ਜਦੋਂ ਕੈਮਰੇ ਤੋਂ ਬਾਹਰ ਜਦੋਂ ਤੁਸੀਂ ਲਾਈਵ ਇੱਥੇ ਆ ਕੇ ਦੇਖੋਗੇ ਤੁਹਾਨੂੰ ਚੀਜ਼ ਪਤਾ ਲੱਗੇਗੀ ਵੀ ਇੱਥੇ ਬਣਾਇਆ ਕੀ ਗਿਆ ਵਾ। ਤੇ ਦੁਬਾਰਾ ਕਵਾਂਗੇ ਨਿਗਮ ਅਧਿਕਾਰੀਆਂ ਨੂੰ ਵੀ ਜਾਗਣ ਦਾ ਸਮਾਂ, ਲੋਕਾਂ ਦਾ ਪੈਸਾ ਲੋਕਾਂ ਉੱਤੇ ਲੱਗੇ। ਜੇ ਸਰਕਾਰ ਭ੍ਰਸ਼ਟਾਚਾਰ ਮੁਕਤ ਦੀ ਗੱਲ ਕਰਦੀ ਹੈ, ਭ੍ਰਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕਰਦੀ ਹੈ, ਤਾਂ ਤੁਸੀਂ ਵੀ ਉਸ ਦਾ ਸਹਿਯੋਗ ਕਰੋ। ਜਿਹੜੇ ਠੇਕੇਦਾਰਾਂ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ, ਕਾਰੀਗਰਾਂ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ, ਮੁਲਾਜ਼ਮਾਂ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ, ਉਹਨਾਂ ਉੱਤੇ ਨਕੇਲ ਕੱਸੀ ਜਾਵੇ ਤਾਂ ਜੋ ਜਿਹੜੀਆਂ ਸੜਕਾਂ ਨੇ ਉਹ ਸਹੀ ਹੋ ਸਕਣ ਤੇ ਲੰਬਾ ਸਮਾਂ ਚੱਲ ਸਕਣ। ਮੈਂ ਇੰਦਰਪਾਲ ਸਿੰਘ ਤੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ਼੍ਰੀ ਅਕਾਲ।